ਸਭ ਕੁਝ ਤੋੜਾਂਗੇ, ਕਿੱਲਾਂ ਵੀ ਤੋੜਾਂਗੇ, ਬੈਰੀਅਰ ਵੀ ਤੋੜਾਂਗੇ, ਦਿੱਲੀ ਵੀ ਜਾਵਾਂਗੇ, ਇਹਨਾਂ ਨੂੰ ਢਾਵਾਂਗੇ ਵੀ। ਮੈਨੂੰ ਮੋਦੀ ਸਾਹਿਬ ਨੂੰ ਪੁੱਛਣੀ ਚਾਹੁੰਦੀ ਆ ਤੁਹਾਡੇ ਮੀਡੀਆ ਦੇ ਰਾਹੀਂ ਵੀ ਜਿੱਦਣ ਉੱਥੇ ਉਹ ਮਣੀਪੁਰ ਦੇ ਵਿੱਚ ਔਰਤਾਂ ਨੰਗੀਆਂ ਕੀਤੀਆਂ, ਨੰਗਾ ਨਾਚ ਕਰਾਇਆ, ਉਦਣ ਆਹ ਜਿਹੜੇ ਗੋਲੇ ਵਰਤੇ ਕਿੱਥੇ ਸੀ? ਆੜੇ ਆਂਸੂ ਗੋਲੇ ਛੱਡਦਾ ਇਹ ਕਿੱਥੇ ਸੀ ਉਦਣ? ਉਹ ਤੇਰੇ ਕੀ ਲੱਗਦੇ ਸੀ? ਤੇਰੇ ਮਾਮੇ ਲੱਗਦੇ ਸੀ ਕਿ ਤੇਰੇ ਜੀਜੇ ਲੱਗਦੇ ਸੀ? ਤੂੰ ਹਰਿਆਣੇ ਦੇ ਵਿੱਚ ਨਿਊ ਦੇ ਵਿੱਚ ਕੀਤਾ ਇਹਨਾਂ ਨੇ, ਉਹਨੇ ਕੀ ਉਹਦਾ ਨਾਂ ਬਾਹਮਣ ਦਾ ਹਿੰਦੂ ਰਾਸ਼ਟਰ ਜਿਹੜਾ ਬਣਾਉਂਦਾ ਫਿਰਦਾ, ਉਹਨੇ ਕੀਤਾ। ਕਿੰਨੀਆਂ ਤਾਂ ਗੱਡੀਆਂ ਸਾੜੀਆਂ, ਕਿੰਨੇ ਪੁਲਿਸ ਵਾਲੇ ਮਰੇ, ਕਿਤਨਾ ਥਾਣਾ ਭੰਨਿਆ। ਉਧਰੇ ਬੰਬ ਗੋਲੇ ਕਿਉਂ ਨਾ ਚੱਲੇ ਤੁਹਾਡੇ? ਉਧਰ ਚਲਾਉਂਦੇ ਹੋ, ਉਧਰ ਕਿਉਂ ਨਹੀਂ ਚੱਲੇ? ਕਿਉਂ ਤੁਸੀਂ ਉਧਰ ਮਰ ਗਏ? ਇਹ ਸਭ ਕੁਝ ਸਾਡੇ ਵਾਸਤੇ ਆ, ਸਾਡੇ ਬੱਚਿਆਂ ਵਾਸਤੇ ਆ, ਸਾਡੀ ਕੌਮ ਵਾਸਤੇ ਆ। ਅਸੀਂ ਛਾਤੀ ਹੁੰਦੀ ਲੰਘਦੇ ਜਿੱਦਾਂ ਡੂਢ ਸਾਲ ਹੋ ਗਿਆ ਤੋਂ ਉਦੋਂ ਦਿੱਲੀ ਨੂੰ ਨੱਪ ਕੇ ਲਿਤੜ ਕੇ ਤਸੱਲੀਆਂ ਕਰਕੇ ਨਿਕਲਿਆ। ਉਹੀ ਦਿੱਲੀ ਆ ਜਿਹੜੀ ਬਾਬਾ ਬਘੇਲ ਤੋਂ ਲੈ ਗਿਆ ਸੀ ਉੱਥੋਂ ਤਖਤ ਧੂ ਕੇ ਆ ਸਾਡੇ ਪੈਰਾਂ 'ਚ ਪਿਆ, ਸਾਡੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਰੱਖਿਆ ਸੀ ਜਾ ਕੇ ਅੰਮ੍ਰਿਤਸਰ। ਵੇਖਣਾ ਕਿ ਤੁਹਾਡੀ ਵੀ ਕੁਰਸੀ ਤੋੜ ਕੇ ਫੂਕ ਕੇ ਨਿਕਲਾਂਗੇ ਇੱਥੋਂ।
ਗੋਲੇ ਨਾ ਗੇਰਦੇ ਹੁਣ ਤਾਂ ਅਸੀਂ ਪੱਟ ਕੇ ਕੱਦੇ ਦਿੱਲੀ ਗਏ ਵੇ ਹੁੰਦੇ ਆ ਜੀ। ਇਹ ਫਾਇਰਿੰਗ ਕਰ ਰਹੇ ਆ ਸਾਡੇ ਤੇ, ਕੁਝ ਮੁੰਡੇ ਸਾਡੇ ਪਿੱਛੇ ਆ ਰਹੇ
ਨਾਲ ਦੇ ਯਾਰ ਦੋਸਤ ਜ਼ਖਮੀ ਵੀ ਹੋਏ ਆ ਜੀ ਬਹੁਤ ਸਾਡੇ।
ਮੇਰੀ ਬਿਲਕੁਲ ਬੈਕ ਸਾਈਡ ਤੇ ਜਿਹੜਾ ਹੈ ਸ਼ੰਭੂ ਬੈਰੀਅਰ ਹੈ, ਜਿੱਥੇ ਪਿਛਲੇ ਪੰਜ ਦਿਨਾਂ ਤੋਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈ ਧਰਨਾ ਦਿੱਤਾ ਗਿਆ ਹੈ। ਇੱਕ ਪਾਸੇ ਕਿਸਾਨ ਨੇ ਤੇ ਦੂਜੇ ਪਾਸੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਝਾਤ ਮਰਾ ਦਿਓ ਕਿ ਸਾਹਮਣੇ ਜਿਹੜੀ ਹੈ ਹਰਿਆਣਾ ਫੋਰਸ ਖੜੀ ਹੈ। ਅੱਜ ਅੱਜ ਦਾ ਛੱਡ ਕੇ ਜਿਹੜਾ ਪਿਛਲੇ ਚਾਰ ਦਿਨ ਲਗਾਤਾਰ ਇੱਥੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀਗੇ। ਇਸ ਤੋਂ ਇਲਾਵਾ ਪਲਾਸਟਿਕ ਦੀਆਂ ਗੋਲੀਆਂ ਵੀ ਚੱਲੀਆਂ ਨੇ ਤੇ ਲਗਭਗ ਕਾਫੀ ਮਾਤਰਾ ਦੇ ਵਿੱਚ ਕਿਸਾਨ ਜਿਹੜੇ ਨੇ ਉਰੇ ਜ਼ਖਮੀ ਹੋਏ ਸੀਗੇ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਬੱਚੇ ਆ ਜਿਹੜੇ ਛੋਟੇ ਛੋਟੇ ਬੱਚੇ, ਇਹ ਵੀ ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲਾ ਰਹੇ ਨੇ, ਕਿਸਾਨਾਂ ਦੇ ਹੱਕ ਦੇ ਵਿੱਚ ਪਹੁੰਚੇ ਹੋਏ ਨੇ। ਕੀ ਨਾਮ ਹੈ ਤੁਹਾਡਾ?
ਸਾਹਿਬ ਸਿੰਘ।
ਕਿੱਥੋਂ ਆਏ?
ਬੂਟਾ ਸਿੰਘ ਤੋਂ ਜੀ।
ਕਿਆ ਕਰਨਾ ਹੈ ਅੱਜ?
ਆਪਾਂ ਆਪਣੇ ਹੱਕ ਲੈਣ ਆਏ ਜੀ।
ਕਿਸਾਨਾਂ ਦੇ ਨਾਲ ਖੜਾ ਪੂਰਾ ਡਟ ਕੇ?
ਹਾਂਜੀ।
ਹੱਕ ਲੈ ਕੇ ਮੁੜੂਗੇ?
ਹਾਂਜੀ।
ਅੱਛਾ, ਡਰ ਨਹੀਂ ਲੱਗਦਾ ਵੀ ਇੱਕ ਪਾਸੇ ਗੋਲੀਆਂ ਚੱਲ ਰਹੀਆਂ ਨੇ, ਅਥਰੂ ਗੈਸ ਦੀਆਂ ਜਿਹੜੇ ਨੇ ਛੱਡੇ ਜਾ ਰਹੇ ਨੇ?
ਕੋਈ ਬਾਤ ਨਹੀਂ ਜੀ, ਚੱਲੀ ਜਾਣ ਦੋ।
ਕੋਈ ਡਰ ਨਹੀਂ ਹੈ, ਕੋਈ ਉਹ ਨਹੀਂ ਹੈ? ਮੰਮੀ ਡੈਡੀ ਨੇ ਰੋਕਿਆ ਨਹੀਂ?
ਨਾ ਜੀ। ਨਾ ਜੀ।
ਮੰਮੀ ਡੈਡੀ ਨਾਲ ਲੈ ਕੇ ਆਏ ਨੇ?
ਹਾਂਜੀ।
ਅੱਛਾ, ਯਾਦ ਆਉਂਦੇ ਆ ਛੋਟੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ, ਅੱਜ ਤੁਸੀਂ ਵੀ ਜਿਹੜੇ ਉਰੇ ਆਏ ਹੋਏ ਹੋ।
ਹਾਂਜੀ। ਹਾਂਜੀ।
ਤੁਸੀਂ ਦੇਖ ਰਹੇ ਹੋ ਕਿ ਛੋਟੇ ਛੋਟੇ ਬੱਚੇ, ਕਿਉਂਕਿ ਪਹਿਲਾਂ ਵੀ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਔਰ ਅੱਜ ਅਟਾਰੀ ਬਾਰਡਰ ਦੇ ਉੱਪਰ ਆਪਣੇ ਮਾਂ-ਬਾਪ ਦੇ ਨਾਲ, ਆਪਣੀ ਦਾਦੀ ਦੇ ਨਾਲ ਜਿਹੜੇ ਨੇ ਬੱਚੇ ਉਰੇ ਪਹੁੰਚੇ ਹੋਏ ਨੇ ਔਰ ਅਟਾਰੀ ਬਾਰਡਰ ਦੇ ਉਸ ਜਗ੍ਹਾ ਤੇ ਖੜੇ ਨੇ ਜਿੱਥੇ ਅੱਜ ਨਾਕਾ ਲਾਇਆ ਹੋਇਆ ਹੈ, ਸਿਰਫ ਰੋਕਿਆ ਗਿਆ ਹੈ। ਦਿੱਲੀ ਦੂਰ ਨਹੀਂ ਹੈ ਇਹਨਾਂ ਵਾਸਤੇ। ਅੱਜ ਦੇ ਫੈਸਲੇ ਤੋਂ ਬਾਅਦ ਜੋ ਵੀ ਫੈਸਲਾ ਹੋਊਗਾ, ਉਸ ਤੋਂ ਬਾਅਦ ਹੀ ਕੋਈ ਬੜਾ ਫੈਸਲਾ ਲਿੱਤਾ ਜਾਊਗਾ।
ਭੈਣਾਂ, ਘਰ ਛੱਡ ਕੇ ਬੱਚਿਆਂ ਨੂੰ ਨਾਲ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਕਿਸਾਨਾਂ ਦਾ ਹੱਕ ਸਾਥ ਦੇਣ ਵਾਸਤੇ ਪਹੁੰਚੇ ਜੀ, ਆਪਣੇ ਹੱਕ ਲੈਣ ਵਾਸਤੇ।
ਡਰ ਨਹੀਂ ਲੱਗਦਾ?
ਨਹੀਂ ਜੀ, ਨਹੀਂ, ਬਿਲਕੁਲ ਕੋਈ ਡਰ ਨਹੀਂ।
ਬੱਚਿਆਂ ਨੂੰ ਨਾਲ ਲੈ ਕੇ ਅਕਸਰ ਮਾਵਾਂ ਕਹਿੰਦੀਆਂ ਨੇ ਕਿ ਭਗਤ ਸਿੰਘ ਜੰਮੇ ਪਰ ਸਾਡੇ ਘਰ ਨਾ ਜੰਮੇ, ਗੁਆਂਢੀਆਂ ਦੇ ਜੰਮੇ, ਪਰ ਤੁਸੀਂ ਆਪਣੇ ਬੱਚਿਆਂ ਨੂੰ ਛੋਟੇ ਛੋਟੇ ਨੂੰ ਨਾਲ ਲੈ ਕੇ ਵਗਦੀਆਂ ਗੋਲੀਆਂ ਦੇ ਵਿੱਚ, ਵਗਦੇ ਅਥਰੂ ਗੈਸਾਂ ਦੇ ਵਿੱਚ ਤੁਸੀਂ ਪਹੁੰਚੇ ਹੋ।
ਨਹੀਂ ਜੀ ਨਹੀਂ, ਐਸਾ ਕੋਈ ਡਰ ਨਹੀਂ। ਬੱਚਿਆਂ ਨੂੰ ਵੀ ਸਾਥ ਦੇਣਾ ਚਾਹੀਦਾ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਸਾਡੇ ਹੱਕ ਹੈ, ਸਾਨੂੰ ਮਿਲਣੇ ਚਾਹੀਦੇ ਆ ਜੀ ਕੀਤੀਆਂ। ਹਾਂਜੀ, ਇਹਨਾਂ ਨੂੰ ਸਾਰਾ ਪਤਾ ਹੋਣਾ ਚਾਹੀਦਾ, ਇਹਨਾਂ ਨੂੰ ਅੱਜ ਤੋਂ ਹੀ ਪਤਾ ਲੱਗੇਗਾ, ਬੱਚੇ ਨਹੀਂ ਡਰਦੇ।
ਸੋ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਉਸ ਟਾਈਮ ਤਾਂ ਨਹੀਂ ਦਿਖਾ ਸਕੇ, ਅੱਜ ਅੱਜ ਜਿਹੜਾ ਹੈ ਕਿਸਾਨਾਂ ਵੱਲੋਂ, ਇਹਨਾਂ ਦੇ ਪਰਿਵਾਰਾਂ ਵੱਲੋਂ ਜਿਹੜੇ ਨੇ ਧਰਨੇ ਦਿੱਤੇ ਗਏ ਨੇ, ਉਸ ਦੇ ਵਿੱਚ ਇਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ ਤਾਂ ਜੋ ਦੱਸ ਸਕਣ ਕਿ ਸਾਡੇ ਪਰਿਵਾਰ ਕਿਸਾਨ ਜਿਹੜਾ ਖੇਤਾਂ ਦੇ ਵਿੱਚ ਕੰਮ ਕਰਦਾ ਹੈ, ਪਰ ਅੱਜ ਜਿਹੜਾ ਹੈ ਉਹ ਡਟਿਆ ਹੋਇਆ ਹੈ ਸੈਂਟਰ ਸਰਕਾਰ ਦੇ ਮੁਕਾਬਲੇ ਦੇ ਵਿੱਚ। ਇੱਕ ਪਾਸੇ ਫੌਜਾਂ ਤੇ ਦੂਜੇ ਪਾਸੇ ਜਿਹੜੇ ਕਿਸਾਨ ਨੇ, ਕਿਸਾਨਾਂ ਦਾ ਸਾਥ ਦੇਣ ਵਾਸਤੇ ਇਹ ਛੋਟੇ ਛੋਟੇ ਬੱਚੇ ਤੇ ਸਾਡੀਆਂ ਮਾਤਰ ਭਾਸ਼ਾ ਜਿਹੜੀ ਅੱਜ ਉਰੇ ਪਹੁੰਚੀ ਹੋਈ ਹੈ ਔਰ ਸਾਥ ਦੇ ਰਹੀ ਹੈ। ਹਾਂਜੀ ਸਿੰਘ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਹੈ ਪਿਛਲੇ ਪੰਜ ਦਿਨ ਤੋਂ ਉਰੇ ਬਾਰਡਰ ਤੇ ਕਿਸਾਨ ਬੈਠੇ ਨੇ, ਲੇਕਿਨ ਸੈਂਟਰ ਸਰਕਾਰ ਦੀ ਕੰਨ ਦੇ ਉੱਪਰ ਜੂੰ ਨਹੀਂ ਰਹਿ ਗਈ। ਅੱਜ ਜਿਹੜਾ ਹੈ ਫੈਸਲਾ ਦੀ ਘੜੀ ਹੈ, ਕੀ ਲੱਗਦਾ ਕਿ ਫੈਸਲਾ ਹੋਊਗਾ ਨਹੀਂ ਹੋਊਗਾ?
ਸਾਨੂੰ ਫੁੱਲ ਆਸ ਹੈ ਜੀ ਕਿ ਫੈਸਲਾ ਹੋਏਗਾ, ਨਹੀਂ ਹੋਏਗਾ ਤਾਂ ਅੱਗੇ ਦੀ ਰਣਨੀਤੀ ਦਾ ਬਾਅਦ ਫੇਰ ਸੋਚਿਆ ਜਾਏਗਾ।
ਪਹਿਲਾਂ ਵੀ ਕਾਫੀ ਲੰਬਾ ਸਮਾਂ ਸੰਘਰਸ਼ ਕੀਤਾ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਜਿਹੜੀਆਂ ਛੱਤੀ ਜਥੇਬੰਦੀਆਂ ਸੀਗੀਆਂ, ਅੱਜ ਅਠਾਰਾਂ ਰਹਿ ਗਈਆਂ। ਜਥੇਬੰਦੀਆਂ ਦੇ ਕੁਝ ਨੁਮਾਇੰਦੇ ਨਹੀਂ ਆਏ। ਅੱਜ ਫੇਰ ਫੈਸਲੇ ਦੀ ਘੜੀ ਚੱਲ ਰਹੀ ਹੈ। ਜੇ ਅੱਜ ਤੁਹਾਡੇ ਕਿਸਾਨ ਭਰਾਵਾਂ ਨੇ, ਜਿਹੜੇ ਤੁਹਾਡੇ ਆਗੂ ਨੇ, ਉਹਨਾਂ ਨੇ ਕਹਿਤਾ ਕਿ ਸਾਡੀ ਗੱਲਬਾਤ ਹੋ ਗਈ ਹੈ, ਧਰਨਾ ਚੱਕ ਦੋ, ਫੇਰ
ਫਿਰ ਚੱਕਣਾ ਪਏਗਾ, ਉਹਨੂੰ ਨਾਲ ਲੈ ਕੇ ਵਿਸ਼ਵਾਸ ਚ ਲੈ ਕੇ ਚੱਕਾਂਗੇ ਤਾਂ ਥੋੜ੍ਹੀ ਚੁੱਕਦਾ।
ਪਹਿਲਾਂ ਵੀ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਲਿਖਤੀ ਤੋਂ ਬਗੈਰ ਉੱਠੂਗੇ?
ਨਹੀਂ ਜੀ ਨਹੀਂ, ਲਿਖਤੀ ਤੋਂ ਬਗੈਰ ਨਹੀਂ ਉੱਠਾਂਗੇ, ਭਾਵੇਂ ਸਾਲ ਲੱਗੇ, ਦੋ ਸਾਲ, ਜਿੰਨਾ ਦੇ
ਜੇ ਤੁਹਾਡੇ ਆਗੂਆਂ ਨੇ ਕਹਿਤਾ ਵੀ ਬਿਨਾਂ ਲਿਖਣ ਤੋਂ ਆਪਾਂ ਨੇ ਉੱਠਣਾ ਹੈ?
ਨਹੀਂ ਕਹਿ ਸਕਦੇ, ਸਾਨੂੰ ਵਿਸ਼ਵਾਸ ਆ ਉਹਨਾਂ ਤੇ।
ਸੋ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਕਿਸਾਨਾਂ ਨੇ ਜੋ ਕਿਹਾ ਕਿ ਪਿਛਲੀ ਵਾਰ ਲੰਬਾ ਸਮਾਂ ਅਸੀਂ ਸੰਘਰਸ਼ ਕੀਤਾ ਸੀ, ਸੰਘਰਸ਼ ਤੋਂ ਬਾਅਦ ਆਸ਼ਵਾਸਨ ਦਿੱਤਾ ਗਿਆ ਸੀ ਕਿ ਮੰਗਾਂ ਮੰਨ ਲਿੱਤੀਆਂ ਜਾਣਗੀਆਂ, ਪਰ ਉਸ ਟਾਈਮ ਰਿਟਰਨ ਦੇ ਵਿੱਚ ਨਹੀਂ ਹੋਇਆ ਸੀ। ਕਈ ਕਿਸਾਨ ਆਗੂਆਂ ਦੇ ਉੱਪਰ ਇਲਜ਼ਾਮ ਵੀ ਲੱਗੇ, ਕਈ ਜਥੇਬੰਦੀਆਂ ਘਰ ਵੀ ਬੈਠ ਗਈਆਂ, ਪਰ ਅੱਜ ਜਿਹੜੀਆਂ ਜਥੇਬੰਦੀਆਂ ਉਰੇ ਆਈਆਂ ਨੇ, ਜਿਹੜੇ ਆਗੂ ਇਹਨਾਂ ਨੇ ਭੇਜੇ ਨੇ, ਉਹਨਾਂ ਉੱਪਰ ਇਹਨਾਂ ਨੂੰ ਪੂਰਨ ਵਿਸ਼ਵਾਸ ਹੈ। ਜੇਕਰ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਦਿੱਲੀ ਜਾਂ ਬਾਰਡਰ ਦੂਰ ਨਹੀਂ, ਪਰ ਜੇ ਗੱਲਾਂ ਮੰਗ ਲਿੱਤੀਆਂ ਗਈਆਂ ਰਿਟਰਨ ਦੇ ਵਿੱਚ ਤਾਂ ਕਹਿੰਦੇ ਨੇ ਕਿਸਾਨ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰਾਂ ਨੂੰ ਲੈ ਕੇ ਆਪਣੇ ਆਪਣੇ ਘਰ ਪਰਤਣਗੇ। ਫੌਜਾਂ ਸ਼ੰਭੂ ਬਾਰਡਰ ਦੇ ਉੱਪਰ ਡਟੀਆਂ ਹੋਈਆਂ ਨੇ। ਸ਼ੰਭੂ ਬਾਰਡਰ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਪਿਛਲੇ ਪੰਜ ਦਿਨ ਤੋਂ ਇੱਕ ਪਾਸੇ ਹਰਿਆਣਾ ਫੋਰਸ ਖੜੀ ਹੈ ਤੇ ਦੂਜੇ ਪਾਸੇ ਸਾਡੇ ਪੰਜਾਬ ਦੀ ਫੋਰਸ ਖੜੀ ਹੈ। ਸਿਰਫ ਉਡੀਕ ਕਰ ਰਹੇ ਨੇ ਕਿ ਜਿਹੜੇ ਇਹਨਾਂ ਦੇ ਆਗੂਆਂ ਦੀ ਬੈਠਕ ਚੱਲ ਰਹੀ ਹੈ, ਉਹਨਾਂ ਆਗੂਆਂ ਵੱਲੋਂ ਜਦੋਂ ਆਦੇਸ਼ ਹੋਊਗਾ। ਕਹਿੰਦੇ ਨੇ ਕਿ ਜਿਹੜਾ ਸਾਹਮਣਾ ਬਾਰਡਰ ਹੈ ਇਹ ਕੋਈ ਬਹੁਤ ਬੜਾ ਬਾਰਡਰ ਨਹੀਂ ਹੈ, ਪਰ ਹਰਿਆਣਾ ਸਰਕਾਰ ਨੇ ਪੰਜਾਬ ਨੂੰ ਦੋ ਬਾਰਡਰਾਂ ਦੇ ਵਿੱਚ ਵੰਡਤਾ ਹੈ। ਇੱਕ ਪਾਸੇ ਅਟਾਰੀ ਬਾਰਡਰ ਜਿਹੜਾ ਕਿ ਪਾਕਿਸਤਾਨ ਦੇ ਨਾਲ ਲੱਗਦਾ ਹੈ ਤੇ ਦੂਜੇ ਪਾਸੇ ਹਰਿਆਣਾ ਬਾਰਡਰ ਜਿਹੜਾ ਪੰਜਾਬ ਦੇ ਨਾਲ ਲੱਗਦਾ ਹੈ।
ਇਹਨੂੰ ਵੀ ਜਿਹੜਾ ਹੈ ਇੱਕ ਅਲੱਗ ਬਾਰਡਰ ਬਣਾ ਦਿੱਤਾ ਗਿਆ ਹੈ। ਪਰ ਕਿਸਾਨ ਡਟੇ ਹੋਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਬਾਰਡਰ ਕੋਈ ਬੜੀ ਗੱਲ ਨਹੀਂ ਹੈ, ਬਾਰਡਰ ਵੀ ਚੱਕਾਂਗੇ ਤੇ ਦਿੱਲੀ ਵੀ ਜਿਹੜੇ ਕੂਚ ਕਰਾਂਗੇ। ਮੇਰੇ ਨਾਲ ਫੌਜਾਂ ਖੜੀਆਂ ਨੇ। ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਹ ਪਿਛਲੇ ਪੰਜ ਦਿਨ ਤੋਂ ਇਹ ਜਿਹੜਾ ਹੈ ਉਰੇ ਸੰਘਰਸ਼ ਹੋ ਰਿਹਾ, ਕੀ ਲੱਗਦਾ ਤੁਹਾਨੂੰ?
ਸਰਕਾਰਾਂ ਜਿਹੜੀਆਂ ਨੇ, ਪਤਾ ਨਹੀਂ ਇਹ ਪੜ੍ਹਾਈ ਕਿੱਥੋਂ ਕਰਕੇ ਆਈਆਂ। ਇਹਨਾਂ ਨੇ ਪੜ੍ਹਾਈ ਕਿਸੇ ਉਸਤਾਦ ਤੋਂ ਨੇ ਇਹਨਾਂ ਨੂੰ ਨਹੀਂ ਕਰਵਾਈ ਤੇ ਗੁਰੂ ਇਹਨਾਂ ਨੇ ਪੂਰਾ ਨਹੀਂ ਧਾਰਨ ਕੀਤਾ। ਗੱਦੀਆਂ ਤੇ ਬਹਿ ਗਏ ਨੇ, ਇਹ ਰਾਜ ਦੇ ਯੋਗ ਨਹੀਂ ਗੇ, ਇਹਨਾਂ ਨੂੰ ਰਾਜ ਕਰਨਾ ਨਹੀਂ ਆਉਂਦਾ ਤੇ ਜਨਤਾ ਦੇ ਨਾਲ ਇਹ ਇਹ ਵਧੀਕੀਆਂ ਕਰਦੇ ਆ। ਦੇਸ਼ ਦੀ ਜਨਤਾ ਦੇ ਨਾਲ ਵਧੀਕੀਆਂ ਥੋੜਾ ਕਰਨਾ ਫਰਜ਼ ਬਣਦਾ ਦੇਸ਼ ਦੇ ਰਾਜੇ ਦਾ? ਹਾਂਜੀ, ਤੇ ਦੇਸ਼ ਦੀ ਆਪਦੇ ਦੀ ਆਵਾਜ਼ ਪਛਾਣਨ ਵੀ ਸਾਡਾ ਦੇਸ਼ ਦੀ ਪਰਜਾ ਕੀ ਕਹਿੰਦੀ ਆ। ਤੇ ਜਦੋਂ ਇਹ ਖੇਤ ਦੀ ਆਵਾਜ਼ ਜਦੋਂ ਖੇਤ ਨੂੰ ਖਾਣ ਲੱਗ ਜਾਏ ਤੇ ਫੇਰ ਉਹ ਆਵਾਜ਼ ਨਹੀਂ ਰਹਿੰਦੀ। ਇਹ ਕਿਸਾਨਾਂ ਇਹਨਾਂ ਦੀ ਸਰਕਾਰਾਂ ਦੀ ਗਲਤੀ ਆ ਵੀ ਇਹ ਕਾਨੂੰਨ ਜਦੋਂ ਅੱਗੇ ਇਹਨਾਂ ਨੇ ਆਖਿਆ ਵੀ ਕਾਨੂੰਨ ਅਸੀਂ ਕਾਨੂੰਨ ਰੱਦ ਕਰਾਂਗੇ ਤੇ ਸਹਿਮਤੀ ਬਣਾ ਕੇ ਰੱਖਾਂਗੇ, ਤੇ ਫਿਰ ਹੁਣ ਗਾਂਹ ਗਲਤੀਆਂ ਕਿਉਂ ਕੀਤੀਆਂ? ਕਿਉਂ ਕਿਸਾਨਾਂ ਦੀ ਗੱਲ ਕਿਉਂ ਨਹੀਂ ਸੁਣੀ ਗਈ?
ਸਿੰਘ ਸਾਹਿਬ, ਗੱਲ ਇੱਕ ਹੈ ਵੀ ਪਹਿਲਾਂ ਜਿਹੜੀਆਂ ਮੰਗਾਂ ਮੰਨ ਲਈਆਂ ਸੀ, ਲੇਕਿਨ ਕੋਈ ਉਹਦੇ ਉੱਪਰ ਕੋਈ ਕੰਮ ਨਹੀਂ ਹੋਇਆ ਸੀ। ਅੱਜ ਫੇਰ ਫੌਜਾਂ ਡਟੀਆਂ ਹੋਈਆਂ ਨੇ। ਜੇਕਰ ਅੱਜ ਜਿਹੜੀ ਬੈਠਕ ਹੋ ਰਹੀ ਹੈ, ਜੇਕਰ ਬੈਠਕ ਦੇ ਵਿੱਚ ਕੋਈ ਸਹੀ ਫੈਸਲਾ ਨਾ ਲੱਗਿਆ, ਕਿਉਂਕਿ ਇੱਕ ਪਾਸੇ ਅਥਰੂ ਗੈਸ ਦੇ ਗੋਲੇ ਵੀ ਛੱਡੇ ਗਏ, ਗੋਲੀਆਂ ਵੀ ਚਲਾਈਆਂ ਗਈਆਂ, ਬੜੀਆਂ ਬੜੀਆਂ ਕੀਲਾਂ ਵੀ ਲਗਾਈਆਂ ਗਈਆਂ, ਫਿਰ ਦਿੱਲੀ ਕਿੰਨੀ ਕੁ ਦੂਰ ਹੈ?
ਹਾਂਜੀ, ਦਿੱਲੀ ਦਾ ਕੋਈ ਦੂਰ ਨਹੀਂ, ਦਿੱਲੀ ਦਾ ਤੇ ਕੋਈ ਅਹ, ਐ- ਸਾਨੂੰ ਤਾਂ ਦਿੱਲੀ ਦਾ ਉਹ ਦਿਖਦੀ ਆ ਸਾਹਮਣੇ।
ਪਰ ਸਾਹਮਣੇ ਫੌਜ ਵੀ ਖੜੀ ਹੈ।
ਹਾਂਜੀ, ਨਾ ਨਾ, ਫੌਜ ਨਹੀਂ ਸਾਨੂੰ ਦਿਖਦੀ। ਫੌਜ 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 ਸਾਡੇ ਸਾਹਮਣੇ ਕਿੱਥੋਂ ਕੀ ਹੈ ਫੌਜ? ਇਹ ਕਾਹਦੀ ਫੌਜ ਹੈ? ਹਾਂਜੀ, ਇਹ ਕੋਈ ਫੌਜ ਫਾਜ ਨਹੀਂ ਗੀ। ਇਹ ਇਹ ਹੁਕਮ ਦੇ ਬੱਧੇ ਆ, ਇਹ ਹੁਕਮ ਦੇ ਬੱਧੇ ਤਨਖਾਹੀਏ ਨੇ। ਇਹਨਾਂ ਦੇ ਇਹਨਾਂ ਨੇ ਤਾਂ ਤਨਖਾਹ ਲੈਣੀ, ਇੱਕ ਸਾਈਡ ਤੇ ਹੋਈ ਨਾ ਇਹਨਾਂ ਨੇ।
ਸੋ ਇੱਕ ਪਾਸੇ ਸਰਕਾਰਾਂ ਦੀਆਂ ਫੌਜਾਂ ਨੇ ਤੇ ਇੱਕ ਪਾਸੇ ਗੁਰੂ ਦੀ ਫੌਜ ਹੈ। ਕਹਿੰਦੇ ਗੁਰੂ ਦੀ ਫੌਜ ਨੇ ਹਮੇਸ਼ਾ ਹੀ ਫਤਿਹ ਬੁਲਾਈ ਹੈ, ਦਿੱਲੀ ਦੂਰ ਨਹੀਂ। ਹਾਂਜੀ,
ਸਾਡੀ ਐਮਐਸਪੀ, ਤਿੰਨ ਕਾਲੇ ਕਾਨੂੰਨਾਂ ਦੀ ਤੇ ਪੰਜਾਬ ਤੇ ਹਰਿਆਣੇ ਦੇ ਤੇ ਜਿੰਨੀਆਂ ਵੀ ਸਟੇਟਾਂ ਦੇ ਹੋਰ ਕਿਸਾਨ ਆ, ਉਹਨਾਂ ਦੇ ਕਰਜ਼ੇ ਮੁਕਤੀ ਦੀ ਗੱਲ ਹੈ ਸਰ ਜੀ। ਤਿੰਨ ਬੈਠਕਾਂ ਸਰਕਾਰ ਸਾਡੇ ਨਾਲ ਪਹਿਲਾਂ ਕਰ ਚੁੱਕੀ ਹੈ, ਚੌਥੀ ਬੈਠਕ ਅੱਜ। ਜੇਕਰ ਇਹ ਬੈਠਕ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਇਹ ਆਖਰੀ ਬੈਠਕ ਹੈ।
ਪਰ ਪਹਿਲਾਂ ਜਦੋਂ ਲੰਬਾ ਸਮਾਂ ਸੰਘਰਸ਼ ਕੀਤਾ ਸੀਗਾ, ਛੱਤੀ ਜਥੇਬੰਦੀਆਂ ਸੀਗੀਆਂ, ਕਿਸਾਨ ਜਥੇਬੰਦੀਆਂ, ਠੀਕ ਹੈ, ਕੁਝ ਲੋਕਾਂ ਨੇ ਕਹਿੰਦੇ ਫੈਸਲਾ ਕਰ ਲਿਆ, ਫੈਸਲਾ ਟੁੱਟ ਗਿਆ। ਉਸ ਤੋਂ ਬਾਅਦ ਅੱਜ ਅਠਾਰਾਂ ਜਥੇਬੰਦੀਆਂ ਉਰੇ ਲੱਗੀਆਂ ਹੋਈਆਂ ਨੇ, ਬਾਕੀ ਘਰ ਬੈਠੇ ਨੇ। ਜੇ ਜਿਹੜੇ ਹੁਣ ਤੁਹਾਡੇ ਆਗੂ ਗਏ ਨੇ, ਉਹ ਇੱਕ ਬਿਗਲ ਵਜਾਉਂਦੇ ਆ ਕਿ ਤੁਹਾਡਾ ਜਿਹੜਾ ਵੀ ਫੈਸਲਾ ਹੋ ਗਿਆ ਸਰਕਾਰਾਂ ਦੇ ਨਾਲ, ਤੁਸੀਂ ਆਪਣਾ ਮੋਰਚਾ ਖਤਮ ਕਰ ਦਿਓ, ਫਿਰ?
ਬਿਲਕੁਲ ਨਹੀਂ ਖਤਮ ਕਰਾਂਗੇ। ਜਿੰਨਾ ਚਿਰ ਉਹ ਕਿਸਾਨ ਆਗੂ ਜਿਹੜੇ ਅਠਾਰਾਂ ਐਸਕੇਐਮ ਦੇ ਕਿਸਾਨ ਆਗੂ ਨੇ ਲਿਖਤੀ ਰੂਪ 'ਚ ਨਹੀਂ ਦਿਖਾਉਂਦੇ, ਜਿੰਨਾ ਤੱਕ ਪੂਰਾ ਮਤਲਬ ਸਾਨੂੰ ਤਿੰਨੇ ਕਾਲੇ ਕਾਨੂੰਨ ਕਰਜ਼ਾ ਮੁਕਤੀ ਨਹੀਂ ਦਿਖਾਉਂਦੇ, ਅਸੀਂ ਸਰ ਘਰ ਨੂੰ ਨਹੀਂ ਜਾਂਦੇ। ਕਿਉਂਕਿ ਪਹਿਲਾਂ ਸਾਨੂੰ ਜਿਹੜੇ ਉਹ ਦੂਜੇ ਬੱਤੀ ਦੇ ਵਿੱਚੋਂ ਕੁਛ ਆਗੂ ਵਿਕੇ ਨੇ, ਮੈਂ ਵਿਕੇ ਕਹੂੰਗਾ ਸਰ, ਤੀਹ ਹਜ਼ਾਰ ਕਰੋੜ ਚ ਵੇਚਿਆ ਮੋਰਚਾ ਦਿੱਲੀ ਦਾ। ਆ ਕੇ ਸੋਚਿਆ ਇੱਕ ਨੇ ਮੈਂ ਪੰਜਾਬ ਦਾ ਮੁੱਖ ਮੰਤਰੀ ਬਣੂੰਗਾ, ਦੂਜੇ ਨੇ ਸੋਚਿਆ ਮੈਂ ਹਰਿਆਣੇ ਦਾ ਮੁੱਖ ਮੰਤਰੀ ਬਣੂੰਗਾ। ਸਾਡੇ ਨਾਲ ਧੋਖਾ ਕੀਤਾ। ਉਹਨਾਂ ਦੇ ਕਰੀਆਂ ਹੋਈਆਂ ਵਧੀਕੀਆਂ ਦੇ ਕਾਰਨ ਸਾਡੇ ਤੇ ਡਰੋਨ ਨੇ ਹਮਲਾ ਕੀਤੇ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ। ਉਹ ਗਦਾਰ ਅੱਜ ਘਰਾਂ 'ਚ ਬੈਠੇ ਨੇ ਸਰ। ਉਹ ਅੱਜ ਇੱਥੇ ਕਿਉਂ ਨਹੀਂ ਆ ਰਹੇ? ਕਿਉਂਕਿ ਉਹ ਮੋਦੀ ਦੇ ਦਲਾਲ ਨੇ। ਮੇਰੀ ਗੱਲ ਸੁਣੋ ਸਰ, ਮੈਂ ਤੁਹਾਤੋਂ ਦਸ ਹਜ਼ਾਰ ਲੈ ਲਿਆ, ਮੈਂ ਜਦੋਂ ਤੁਹਾਡਾ ਮੁੜ ਕੇ ਪੈਸਾ ਨਾ ਮੁੜਿਆ, ਮੈਂ ਤੁਹਾਡੇ ਮੱਥੇ ਮੁੜ ਕੇ ਕਿਵੇਂ ਲੱਗੂੰਗਾ? ਮੈਂ ਨੌਜਵਾਨਾਂ ਨੂੰ ਕਹਿਣਾ ਕਿ ਨੌਜਵਾਨੋ, ਇਹ ਅੱਜ ਦੀ ਬੈਠਕ ਛੇ ਵਜੇ ਵਾਲੀ ਲਾਸਟ ਬੈਠਕ ਹੈ। ਆਪਾਂ ਸਰੀਰ ਨਾਲ ਨਹੀਂ, ਦਿਮਾਗ ਨਾਲ ਇਹ ਮੋਰਚਾ ਜਿੱਤਣਾ, ਕਿਉਂਕਿ ਜਿਵੇਂ ਦਿਮਾਗ ਨਾਲ ਇਹਨਾਂ ਦਾ ਹਜ਼ਾਰਾਂ ਦਾ ਡਰੋਨ ਆ ਪੰਜ ਰੁਪਈਆਂ ਦੇ ਪਤੰਗ ਨਾਲ ਲਾਇਆ, ਐਂ ਦਿਮਾਗ ਲਾਵਾਂਗੇ, ਜੁਗਾੜ ਲਾਵਾਂਗੇ। ਪੰਜਾਬੀ ਜੁਗਾੜ ਬਹੁਤ ਲਾਉਣ ਜਾਣਦੇ ਆ ਜੀ। ਇਹ ਫੌਜ ਰਾਫਲਾਂ ਸਿੱਟ ਕੇ ਇਹ ਸਭ ਕੁਝ ਛੱਡ ਕੇ ਭੱਜੂਗੀ ਤੇ ਆਪਾਂ ਜੈਕਾਰਿਆਂ ਦੇ ਨਾਲ ਨਾਅਰੇ ਮਾਰਦੇ ਹੋਏ ਦਿੱਲੀ ਨੂੰ ਕੂਚ ਕਰਾਂਗੇ। ਬੋਲੇ ਸੋ ਨਿਹਾਲ। ਕਿਉਂਕਿ ਸਾਡਾ
ਇਹ ਹੈ ਜੀ ਹੌਸਲਾ। ਕਹਿੰਦੇ हौसलों की उड़ान अभी बाकी है, मंजिलों की तलाश अभी बाकी है। मंजिल बहुत ज्यादा दूर नहीं है। कहते हौसलों की उड़ान अभी बाकी है, मंजिलों की तलाश अभी बाकी है। अभी तो नापी है मुट्ठी भर जमीन, सारा आसमान अभी बाकी है। ਦਿੱਲੀ ਵੀ ਜਿਹੜੀ ਹੈ ਜਿੱਤ ਕੇ ਲੈ ਕੇ ਆਣੀ ਹੈ। ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਲਗਾਤਾਰ ਲੱਗੀਆਂ ਹੋਈਆਂ ਨੇ, ਆਪਣੇ ਧੜਾਂ ਦੀ ਵੀ ਪਰਵਾਹ ਨਹੀਂ ਕਰਦੇ। ਮੈਂ ਦੇਖ ਰਿਹਾ ਸੀ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਮਾਂ-ਬਾਪ ਅੱਜ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ ਜਿੱਥੇ ਨਾਕਾ ਲੱਗਿਆ ਹੋਇਆ ਪਿਛਲੇ ਪੰਜ ਦਿਨ ਤੋਂ। ਸਿਰਫ ਉਡੀਕ ਹੈ ਆਪਣੇ ਲੀਡਰਾਂ ਦੇ ਕਿ ਅੱਜ ਆਖਰ ਫੈਸਲਾ ਕੀ ਹੁੰਦਾ ਹੈ। ਤੁਸੀਂ ਦੇਖ ਰਹੇ ਹੋ ਕਿ ਸ਼ੰਭੂ ਬਾਰਡਰ ਦੇ ਉੱਪਰ ਅੱਜ ਪੰਜ ਦਿਨ ਤੋਂ ਜਿਹੜੇ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਨੌਜਵਾਨ ਜਿਹੜੇ ਨੇ ਪੂਰੇ ਉਤਸ਼ਾਹ ਦੇ ਵਿੱਚ ਨੇ। ਤੁਸੀਂ ਦੇਖ ਰਹੇ ਹੋ ਕਿ ਚਾਹੇ ਉਰੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਚਾਹੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਚਾਹੇ ਉਰੇ ਗੋਲੀਆਂ ਚਲਾਈਆਂ ਗਈਆਂ, ਪਰ ਸਿੰਘ ਜਿਹੜੇ ਨੇ ਪਿੱਛੇ ਹਟਣ ਵਾਲੇ ਨਹੀਂ ਹੈ। ਦਿੱਲੀ ਮੋਰਚਾ ਫਤਿਹ ਕਰਕੇ ਹੀ ਜਾਣਗੇ। ਤੁਸੀਂ ਦੇਖ ਰਹੇ ਹੋ ਕਿ ਬਾਹਰ ਅੱਜ ਜਿਹੜੇ ਹੈ ਨੌਜਵਾਨ, ਕੀ ਕਹਿਣਾ ਚਾਹੁੰਦੇ ਹੋ ਜੀ?
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਕਿਸਾਨੀ ਅੰਦੋਲਨ ਚੱਲ ਰਿਹਾ, ਅੱਜ ਉਹਦਾ ਛੇਵਾਂ ਦਿਨ ਆ। ਸਾਡੇ ਨੌਜਵਾਨ ਛੇ ਤੇ ਛੇ ਦਿਨ ਉਰੇ ਪੂਰੇ ਡਟ ਕੇ ਸਾਹਮਣਾ ਕਰ ਰਹੇ ਨੇ। ਕਈ ਪ੍ਰਕਾਰ ਦੇ ਲੰਗਰ ਉਰੇ ਅਸੀਂ ਲਾਏ। ਬਾਕੀ ਬਾਬੇ ਨਾਨਕ ਦਾ ਹੱਥ ਸਾਡੇ ਸਿਰ ਤੇ ਆਇਆ ਹੋਇਆ ਜੀ।
ਅੱਛਾ, ਗੋਲੀਆਂ ਗੋਲੀਆਂ ਵੀ ਚੱਲੀਆਂ, ਅਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਤੇ ਕਿੱਲਾਂ ਵੀ ਗੱਡੀਆਂ ਗਈਆਂ।
ਹਾਂਜੀ ਹਾਂਜੀ।
ਦਿੱਲੀ ਕਿੰਨੀ ਦੂਰ ਹੈ?
ਦਿੱਲੀ ਕੋਈ ਚੱਕਰ ਨਹੀਂ, ਦੋ ਸੌ ਦੋ ਸੌ ਸਤਾਰਾਂ ਕਿਲੋਮੀਟਰ ਆ, ਕੋਈ ਚੱਕਰ ਨਹੀਂ ਜੀ। ਇੱਕ ਵਾਰ ਆਗੂਆਂ ਦੇ ਹੁਕਮ ਨੂੰ ਬਸ ਜਿਵੇਂ ਕਹੋਗੇ ਸਾਡੇ ਆਗੂ ਸਾਹਿਬਾਨ।
ਅੱਜ ਅੱਜ ਪੰਜ ਵਜੇ ਤੱਕ ਜਿਹੜੀ ਹੈ ਬੈਠਕ ਦਾ ਆਯੋਜਨ ਕੀਤਾ ਗਿਆ ਹੈ।
ਹਾਂਜੀ ਹਾਂਜੀ ਹਾਂਜੀ।
ਜੇ ਮੰਗਾਂ ਨਾ ਮੰਨੀਆਂ ਫਿਰ?
ਕੋਈ ਚੱਕਰ ਨਹੀਂ ਜੀ, ਜਿੰਨਾ ਟਾਈਮ ਲੱਗੂਗਾ ਅਸੀਂ ਉਰੇ ਅੜੂਗੇ ਜੀ, ਕੋਈ ਚੱਕਰ ਨਹੀਂ।
ਇੱਕ ਪਾਸੇ ਫੌਜ।
ਕੋਈ ਚੱਕਰ ਨਹੀਂ ਜੀ, ਸਾਡੇ ਗੁਰੂ ਦੇ ਸਿੰਘ ਦੇਖੋ।
ਇੱਥੇ ਹੀ ਬਹਿ ਜਾਣਾ ਜੀ ਫਿਰ ਜੇ ਨਾ ਅੱਗੇ ਜਾਣ ਦਿੱਤਾ ਸਾਨੂੰ ਜੀ।
ਕੋਈ ਗੋਲੀਆਂ ਦੀ ਪਰਵਾਹ ਨਹੀਂ ਹੈ?
ਕੋਈ ਪਰਵਾਹ ਨਹੀਂ।
ਕੋਈ ਪਰਵਾਹ ਨਹੀਂ ਸਾਨੂੰ ਜੀ, ਨਾ ਕੋਈ ਚੱਕਰ ਨਹੀਂ ਜੀ।
ਨਾ ਗੋਲੀਆਂ ਦੀ ਨਾ ਡਟੇ ਹੋਏ ਹੋ ਪੂਰੇ?
ਪੂਰੇ ਡਟੇ ਹੋਏ।
ਡਟੇ ਹੋਏ ਨੇ ਜੀ, ਪੂਰੇ ਡਟੇ ਹੋਏ।
ਮਤਲਬ ਦਿੱਲੀ ਦਿੱਲੀ ਫਤਿਹ ਕਰਕੇ ਜਾਓਗੇ ਇਸ ਵਾਰ?
ਹਾਂਜੀ, ਇਹ ਤਾਂ ਜੇ ਆਂਸੂ ਗੈਸ ਦੇ ਗੋਲੇ ਨਾ ਗੇਰਦੇ ਹੁਣ ਤਾਂ ਅਸੀਂ ਪੱਟ ਕੇ ਕੱਦੇ ਦਿੱਲੀ ਗਏ ਵੇ ਹੁੰਦੇ ਆ ਜੀ।
ਹਾਂਜੀ।
ਇਹ ਫਾਇਰਿੰਗ ਕਰ ਰਹੇ ਆ ਸਾਡੇ ਤੇ, ਕੁਝ ਮੁੰਡੇ ਸਾਡੇ ਯੂਥ ਪਿੱਛੇ ਆ ਗਏ, ਜ਼ਖਮੀ ਵੀ ਹੋਏ
ਨਾਲ ਦੇ ਯਾਰ ਦੋਸਤ ਜ਼ਖਮੀ ਵੀ ਹੋਏ ਆ ਜੀ ਬਹੁਤ ਸਾਡੇ ਗੈਲ ਦੇ।
ਤਿੰਨ ਚਾਰ ਸੌ ਦੇ ਕਰੀਬ ਆਪਣੇ ਜਿੰਨੇ ਵੀ ਨੌਜਵਾਨ ਤੇ ਬਜ਼ੁਰਗ ਤੇ ਉਹ ਜ਼ਖਮੀ ਹੋਏ ਵੇ ਜੀ।
ਸਾਡੇ ਨਾਲ ਦੇ ਮੁੰਡੇ ਜੀ।
ਅੱਛਾ, ਅੱਜ ਜਿਵੇਂ ਤੁਹਾਡਾ ਮੋਰਚਾ ਬਿਲਕੁਲ ਨਾਲ ਲੱਗਿਆ ਹੋਇਆ ਹੈ, ਕੋਈ ਡਰ ਨਹੀਂ ਲੱਗਦਾ?
ਹਾਂਜੀ, ਕੋਈ ਡਰ ਨਹੀਂ ਜੀ, ਕੋਈ ਡਰ ਨਹੀਂ ਜੀ।
ਅੱਛਾ, ਮਾਂ-ਬਾਪ ਨੇ ਨਹੀਂ ਤੁਹਾਨੂੰ ਰੋਕਿਆ ਕਦੇ ਵੀ?
ਨਹੀਂ ਜੀ, ਮਾਂ
ਸਾਡੇ ਨਾਲ ਹੈ ਜੀ, ਆ ਦੇਖੋ ਸਾਡੇ ਫਾਦਰ ਸਾਹਿਬ
ਨਾਲੇ ਆਏ ਹੋਏ ਜੀ।
ਇਹਨਾਂ ਤੁਸੀਂ ਤੁਹਾਡੇ ਜਿਹੜੇ ਬੱ- ਬੱਚੇ ਉਰੇ ਆਏ ਨੇ, ਅਕਸਰ ਮਾਂ-ਬਾਪ ਕਹਿੰਦੇ ਨੇ ਕਿ ਗੋਲੀਆਂ ਚੱਲ ਰਹੀਆਂ ਨੇ, ਅਥਰੂ ਗੈਸ ਦੇ ਗੋਲੇ ਚੱਲ ਰਹੇ ਨੇ, ਵੀ ਨਾ ਜਾਇਓ, ਪਰ ਤੁਸੀਂ ਜਿਹੜੇ ਨਾਲ ਲੈ ਕੇ ਆਏ
ਨਾਲ ਲੈ ਕੇ ਆਏ ਆ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਦਿਖਾ ਰਹੇ ਹੋ ਵੀ ਸਾਡਾ ਪੰਜਾਬ ਸੋ ਦੇਖ ਰਹੇ ਹੋ ਕਿ ਮਾਂ-ਬਾਪ ਦੇ ਵੀ ਹੌਸਲੇ ਬੁਲੰਦ ਨੇ ਔਰ ਦੱਸਦੇ ਆ ਆਪਣੇ ਬੱਚਿਆਂ ਨੂੰ ਕਿ ਕਿਸਾਨ ਜਿਹੜੇ ਨੇ ਪਿੱਛੇ ਹਟਣ ਵਾਲੇ ਨਹੀਂ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ।
ਸਾਨੂੰ ਪੂਰੀ ਆਸ ਹੈ, ਸਾਡੀ ਜਿੱਤ ਹੋਊਗੀ ਕਿਸਾਨਾਂ ਦੀ ਅੱਜ ਜਿਹੜੀ ਮੀਟਿੰਗ ਚੱਲ।
ਅੱਛਾ। ਜ਼ਿਆਦਾਤਰ ਮਾਵਾਂ ਜ਼ਿਆਦਾਤਰ ਮਾਵਾਂ ਆਪਣੇ ਬੱਚਿਆਂ ਨੂੰ ਕਹਿ ਦਿੰਦੀਆਂ ਨੇ ਕਿ ਤੁਸੀਂ ਘਰੇ ਬੈਠੋ, ਗੋਲੀਆਂ ਚੱਲ ਰਹੀਆਂ ਨੇ, ਅਥਰੂ ਗੈਸ ਦੀਆਂ ਗੋਲੀਆਂ ਚੱਲ ਰਹੀਆਂ ਨੇ, ਦੂਜੀਆਂ ਗੋਲੀਆਂ ਚੱਲ ਰਹੀਆਂ।
ਅਸੀਂ ਨਹੀਂ ਗੋਲੀਆਂ ਦੀ ਪਰਵਾਹ ਕਰਦੇ, ਅਸੀਂ ਨਹੀਂ ਗੋਲੀਆਂ ਦੀ ਬਿਲਕੁਲ ਨਹੀਂ ਪਰਵਾਹ ਕਰਦੇ। ਜੋ ਮਰਜ਼ੀ ਗੋਲੀਆਂ ਛੱਡ ਕੇ, ਮੈਂ ਕਹਿੰਦੀ ਵੱਡੇ ਵੱਡੇ ਬੰਬ ਚੱਲਣ ਜਾਣ, ਅਸੀਂ ਤਾਂ ਵੀ ਨਹੀਂ ਪਰਵਾਹ ਕਰਦੇ।
ਅੱਛਾ, ਬੰਬਾਂ ਦੀ ਵੀ ਕੋਈ ਪਰਵਾਹ ਨਹੀਂ ਹੈ?
ਨਹੀਂ ਨਹੀਂ, ਸਾਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ।
ਅੱਛਾ, ਇੱਕ ਪਾਸੇ ਇੱਕ ਪਾਸੇ ਫੌਜ ਇੱਕ ਪਾਸੇ ਫੌਜ ਖੜੀ ਹੈ ਸਰਕਾਰੀ, ਇੱਕ ਪਾਸੇ ਸਰਕਾਰੀ ਫੌਜ।
ਅਸੀਂ ਤਾਂ ਜਿੱਤ ਕੇ ਜਾਵਾਂਗੇ ਆਪਣਾ। ਕਿਸਾਨ ਜਿੱਤ ਕੇ ਜਾਣਗੇ। ਕਿਸਾਨ ਅੰਨਦਾਤਾ ਹੈ। ਮੋਦੀ ਨੂੰ ਸ਼ਰਮ ਨਹੀਂ ਆਉਂਦੀ? ਸੜਕਾਂ ਤੇ ਰੁਲਦਾ ਪਿਆ, ਗੁੱਸਾ ਨਹੀਂ ਲੱਗਦਾ ਹੈਗਾ? ਗੁੱਸੇ ਕਰਕੇ ਅਸੀਂ ਆਏ, ਸਾਨੂੰ ਬੰਬ ਚਲਾ ਦੇ, ਸਾਨੂੰ ਤਾਂ ਸਿੱਧੀ ਗੋਲੀ ਮਾਰ ਦੇਵੇ ਸਾਡੀ ਛਾਤੀ 'ਚ ਮੋਦੀ, ਅਸੀਂ ਤਾਂ ਵੀ ਨਹੀਂ ਡਰਦੇ।
ਸੋ ਇਹ ਹੈ ਸਿੰਘਾਂ ਦੀ ਫੌਜ, ਨਾ ਡਰਿਆ ਨਾ ਪੰਜਾਬ ਕਦੇ ਡਰਿਆ ਤੇ ਨਾ ਪੰਜਾਬ ਕਦੇ ਡਰੂਗਾ। ਔਰ ਜਿਹੜਾ ਸ਼ੰਭੂ ਬੈਰੀਅਰ ਹੈ, ਇਸ ਵਾਰ ਬੜੀ ਵੱਡੀਆਂ ਕਿੱਲਾਂ ਬੜੀ ਵੱਡੀਆਂ ਕਿੱਲਾਂ ਲਗਾਤੀਆਂ, ਕਿੱਲਾਂ ਲਗਾਈਆਂ ਹੋਈਆਂ, ਬੈਰੀਅਰ ਸੀਲ ਕੀਤਾ ਪਿਆ ਹੈ, ਕਿੱਲਾਂ ਟੁੱਟ ਰਹੀਆਂ।
ਇਹ ਜੀ ਸਭ ਕੁਝ ਤੋੜਾਂਗੇ, ਕਿੱਲਾਂ ਵੀ ਤੋੜਾਂਗੇ, ਬੈਰੀਅਰ ਵੀ ਤੋੜਾਂਗੇ, ਦਿੱਲੀ ਵੀ ਜਾਵਾਂਗੇ, ਇਹਨਾਂ ਨੂੰ ਢਾਵਾਂਗੇ ਵੀ, ਮੋਦੀ ਨੂੰ ਵੀ ਢਾਵਾਂਗੇ, ਖੱਟੜ ਨੂੰ ਵੀ ਢਾਵਾਂਗੇ, ਆੜਾ ਜਿਹਨੂੰ ਜੁਗਨੂ ਆਈ ਬਣਾਇਆ ਵਾ ਇਹਨੂੰ ਵੀ ਢਾਵਾਂਗੇ। ਸਾਰਿਆਂ ਨੂੰ ਢਾਹ ਕੇ ਆਪਣੇ ਹੱਕ ਲੈ ਕੇ ਸਾਡੇ ਬੱਚੇ ਨੱਚਦੇ ਟੱਪਦੇ ਸਾਡੇ ਨਾਲ ਜਾਣਗੇ। ਅਸੀਂ ਇਹਨਾਂ ਦੇ ਮਗਰ, ਇਹਨਾਂ ਦੀਆਂ ਮਾਵਾਂ ਨਾਲ ਇਹਨਾਂ ਦੇ ਐ ਨੂੰ ਜਾਂਦੇ, ਅਸੀਂ ਅੱਗੇ ਇਹਨਾਂ ਤੋਂ ਵਾਪਸ ਜਾਣਗੇ। ਜਿੱਦਣ ਜਿੱਤ ਗਏ ਉਦਣ ਅਸੀਂ ਇਹਨਾਂ ਦੇ ਮਗਰ, ਇਹਨਾਂ ਦੀਆਂ ਮਾਵਾਂ ਵਾਂਗੀਆਂ ਜਸ਼ਨ ਮਨਾਉਂਦੀਆਂ। ਸਾਡੇ ਬੱਚੇ ਚੜ੍ਹਦੀ ਕਲਾ ਵਿੱਚ ਰਹਿਣਗੇ, ਚੜ੍ਹਦੀ ਕਲਾ ਚ ਰਹਿਣਾ, ਕਿਸੇ ਤੋਂ ਨਾ ਢੱਠੇ ਆ ਨਾ ਢਹਿਣਾ ਵਾ। ਪਰ ਮੈਂ ਇੱਕ ਗੱਲ ਇਹਨੂੰ ਮੋਦੀ ਸਾਹਿਬ ਨੂੰ ਪੁੱਛਣੀ ਚਾਹੁੰਦੀ ਆ ਤੁਹਾਡੇ ਮੀਡੀਆ ਦੇ ਰਾਹੀਂ ਵੀ ਜਿੱਦਣ ਉੱਥੇ ਉਹ ਮਣੀਪੁਰ ਦੇ ਵਿੱਚ ਔਰਤਾਂ ਨੰਗੀਆਂ ਕੀਤੀਆਂ, ਨੰਗਾ ਨਾਚ ਕਰਾਇਆ, ਉਦਣ ਆਹ ਜਿਹੜੇ ਗੋਲੇ ਵਰਦੇ ਕਿੱਥੇ ਸੀ? ਅੜੇ ਆਂਸੂ ਗੋਲੇ ਛੱਡਦਾ ਇਹ ਕਿੱਥੇ ਸੀ ਉਦਣ? ਉਹ ਤੇਰੇ ਕੀ ਲੱਗਦੇ ਸੀ? ਤੇਰੇ ਮਾਮੇ ਲੱਗਦੇ ਸੀ ਕਿ ਤੇਰੇ ਜੀਜੇ ਲੱਗਦੇ ਸੀ? ਤੂੰ ਉਦਣ ਕਿਉਂ ਨਾ ਛੱਡੇ ਉੱਥੇ ਜਿੱਦਣ ਇੱਥੇ ਹਰਿਆਣੇ ਦੇ ਵਿੱਚ ਨਿਊ ਦੇ ਵਿੱਚ ਕੀਤਾ ਇਹਨਾਂ ਨੇ, ਉਹਨੇ ਕੀ ਉਹਦਾ ਨਾਂ ਬਾਹਮਣ ਦਾ ਹਿੰਦੂ ਰਾਸ਼ਟਰ ਜਿਹੜਾ ਬਣਾਉਂਦਾ ਫਿਰਦਾ, ਉਹਨੇ ਕੀਤਾ, ਕਿੰਨੀਆਂ ਦਾ ਗੱਡੀਆਂ ਸਾੜੀਆਂ, ਕਿੰਨੇ ਪੁਲਿਸ ਵਾਲੇ ਮਰੇ, ਕਿਤਨਾ ਥਾਣਾ ਭੰਨਿਆ। ਉਧਰੇ ਬੰਬ ਗੋਲੇ ਕਿਉਂ ਨਾ ਚੱਲੇ ਤੁਹਾਡੇ? ਉਧਰ ਚਲਾਉਂਦੇ ਹੋ, ਉਧਰ ਕਿਉਂ ਨਹੀਂ ਚੱਲੇ? ਕਿਉਂ ਤੁਸੀਂ ਉਧਰ ਮਰ ਗਏ? ਇਹ ਸਭ ਕੁਝ ਸਾਡੇ ਵਾਸਤੇ ਆ, ਸਾਡੇ ਬੱਚਿਆਂ ਵਾਸਤੇ ਆ, ਸਾਡੀ ਕੌਮ ਵਾਸਤੇ ਆ। ਅਸੀਂ ਕਦੇ ਨਹੀਂ ਹਾਰਾਂਗੇ, ਜੋ ਮਰਜ਼ੀ ਕਰ ਦੋ। ਸਾਡਾ ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸਾਡੇ ਨਾਲ ਆ, ਘੋੜੇ ਤੇ ਹਰ ਵੇਲੇ ਇਹਨਾਂ ਦੀ ਰੱਖਿਆ ਦੇ ਵਿੱਚ ਰਾਖੀ ਕਰਦਾ। ਜੋ ਮਰਜ਼ੀ ਕਰ ਲੈਣ ਮਾੜੀਆਂ ਸਰਕਾਰਾਂ, ਨਾ ਹਾਰੇ ਆ ਨਾ ਹਾਰਨ ਵਾਲੀ ਕੌਮ ਆ। ਅਸੀਂ ਸਮੇਂ ਸਮੇਂ ਦੀ ਸਰਕਾਰ ਤੋਂ ਜਿੱਤਦੇ ਆਏ ਆ, ਸਮੇਂ ਸਮੇਂ ਦੀ ਸਰਕਾਰ ਨੂੰ ਲਤਾੜਦੇ ਆਏ ਆ। ਛਾਤੀ ਉਹਦੀ ਲੰਘਦੇ ਜੇ ਤਾਂ ਡੂਢ ਸਾਲ ਹੋ ਗਿਆ ਦੋ, ਉਦੋਂ ਦਿੱਲੀ ਨੂੰ ਨੱਪ ਕੇ ਲਿਤੜ ਕੇ ਤਸੱਲੀਆਂ ਕਰਕੇ ਨਿਕਲਿਆ। ਉਹੀ ਦਿੱਲੀ ਆ, ਜਿਹੜੀ ਬਾਬਾ ਬਘੇਲ ਸਿੰਘ ਲੈ ਗਿਆ ਸੀ ਉੱਥੋਂ ਤਖਤ ਧੂ ਕੇ, ਆ ਸਾਡੇ ਪੈਰਾਂ 'ਚ ਪਿਆ, ਸਾਡੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਰੱਖਿਆ ਸੀ ਜਾ ਕੇ ਅੰਮ੍ਰਿਤਸਰ। ਵੇਖਣਾ ਕਿ ਤੁਹਾਡੀ ਵੀ ਕੁਰਸੀ ਤੋੜ ਕੇ ਫੂਕ ਕੇ ਨਿਕਲਾਂਗੇ ਇੱਥੋਂ। ਤੁਸੀਂ ਦਿੱਲੀ ਦੇ ਮਾਮੇ ਲੱਗਦੇ, ਦਿੱਲੀ ਸਾਡੀ, ਅਸੀਂ ਬਣਾਈ ਦਿੱਲੀ, ਦਿੱਲੀ ਸਾਡੀ, ਸਾਡੇ ਪੁਰਖਿਆਂ ਨੇ ਬਣਾਈ। ਤੁਸੀਂ ਕੀ ਲੱਗਦਾ ਦਿੱਲੀ ਦਾ? ਸਾਨੂੰ ਵੜਨ ਨਹੀਂ ਦਿੰਦੇ ਦਿੱਲੀ 'ਚ। ਉਹ ਤਰ੍ਹਾਂ ਬੈਰੀਕੇਡ ਪੁੱਟ ਕੇ ਸਿੱਧੇ ਹੋ ਕੇ ਸਾਡੇ ਨਾਲ ਥੋਥੀ ਆਓ, ਬੀਬੀਆਂ ਨਾਲ ਬੀਬੀਆਂ ਲੈ ਆਓ, ਭਾਊਆਂ ਨਾਲ ਭਾਊ ਲੈ ਆਓ, ਵੇਖ ਲਾਂਗੇ ਤੁਸੀਂ ਕਿੱਡੇ ਕੁ ਸੂਰਮੇ ਜੇ। ਆਹ ਕੀ ਡਰਪੋਕਾਂ ਵਾਲੀਆਂ ਗੱਲਾਂ? ਡਰਦੇ ਗਿੱਦੜ, ਸ਼ੇਰਾਂ ਤੋਂ ਡਰਦੇ ਬੈਰੀਗੇਡ ਲਾ ਕੇ ਬੈਠੇ ਆ। ਸਿੱਧੇ ਹੋ ਕੇ ਆਉਣ ਹਾਂ, ਵੋਟਾਂ ਪਾਈਆਂ ਤੁਹਾਨੂੰ, ਕੋ ਮਖੌਲ ਕੀਤਾ ਹੈ? ਸਿੱਧੇ ਹੋ ਕੇ ਆਓ, ਹੱਥੋਂ ਹੱਥੀ ਆਓ ਸਾਡੇ ਨਾਲ, ਸਾਡੇ ਨਾਲ ਇੱਕ ਇੱਕ ਜਾਣੀਆਂ ਚਾਰ ਚਾਰ ਬੁੜੀਆਂ ਆਪਣੀਆਂ ਲੈ ਆਓ, ਫੇਰ ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ। ਇਵੇਂ ਥੋੜਾ ਗੱਲ ਬਣਦੀ ਆ, ਇਵੇਂ ਨਹੀਂ ਬਣਦੀ।